ਹਰਮਨ ਭੈਣੇ, ਜਿਹੜੇ ਆਪਣੇ ਵੀਰ ਭਰਾ ਨਵੀਆਂ ਘੋੜੇ ਜਾਂ ਫਿਰ ਘੋੜੀਆਂ ਰੱਖਣ ਲੱਗੇ ਆ, ਉਹ ਇਹ ਚੀਜ਼ 'ਚ ਕੰਫਿਊਜ਼ ਹੁੰਦੇ ਹੈਗੇ ਵੀ ਆਪਾਂ ਨੂੰ ਘੋੜੇ ਜਾਂ ਫਿਰ ਘੋੜੀ ਦੇ ਖੁਰੀ ਲਵਾਉਣੀ ਚਾਹੀਦੀ ਹੈ ਕਿ ਨਹੀਂ?
ਹਾਂਜੀ, ਵੀਰੇ, ਪਹਿਲੀ ਗੱਲ ਤਾਂ ਇਹ ਆਪਦੇ ਸੋਚ ਤੇ ਆ, ਹਨਾ। ਹੁਣ ਆਪਾਂ ਸ਼ੁਰੂ ਤੋਂ ਜਾਨਵਰ ਜਦੋਂ ਰੱਖਦੇ ਆਏ ਆ, ਆਪਾਂ ਖੁਰੀ ਨਹੀਂ ਲਵਾਉਂਦੇਗੇ।
ਹਾਂਜੀ।
ਠੀਕ ਹੈ। ਲੋਕੀ ਗੱਲ ਪਤਾ ਕੀ ਹੈ, ਲੋਕਾਂ ਦਾ ਕਿਆ ਮੰਨਣਾ ਮੈਨੂੰ ਨਹੀਂ ਪਤਾ ਗਾ, ਪਰ ਪਤਾ ਮੇਰਾ ਮੰਨਣਾ ਕੀ ਹੈ, ਆਪਾਂ ਜਦੋਂ ਖੁਰੀ ਲਵਾ ਦਿੰਦੇ ਨਾ ਤੇ ਸੁੰਬਣਾ ਛੋਟਾ ਹੋ ਜਾਂਦਾ ਜਾਨਵਰ ਦਾ, ਕਿਉਂਕਿ ਖੁਰੀ ਲੱਗ ਗਈ ਉਹਦੇ, ਠੀਕ ਹੈ।
ਹਾਂਜੀ।
ਤੇ ਜਦੋਂ ਖੁਰੀ ਲਊਗੀ ਤੇ ਉਹ ਉੱਥੋਂ ਓਨਾ ਓਨਾ ਉਹਨੂੰ ਫੈਰੀਅਰ ਨੂੰ ਕੱਟਣਾ ਹੀ ਪੈਂਦਾ, ਉਹਦੇ ਨਾਲ ਨਾ ਉਹਦਾ ਸਾਈਜ਼ ਛੋਟਾ ਹੋ ਜਾਂਦਾ, ਠੀਕ ਹੈ। ਦੂਜਿਆਂ ਦਾ ਕੀ ਮੰਨਣਾ ਕੀ ਨਹੀਂ ਮੰਨਣਾ ਮੈਨੂੰ ਨਹੀਂ ਪਤਾ, ਬਟ ਮੇਰਾ ਇਹ ਮੰਨਣਾ ਗਾ ਵੀ ਜੇ ਤੁਸੀਂ ਜਾਨਵਰ ਮਤਲਬ ਕਿ ਤੋਰਨ ਦੇ ਸ਼ੌਕੀਨ ਹੋ, ਹਨਾ, ਖੁਰੀ ਦਾ ਮੇਨ ਇਹੀ ਹੁੰਦਾ ਗਾ ਵੀ ਖੁਰੀ ਉਦੋਂ ਲੱਗਦੀ ਹੁੰਦੀ ਉਹ ਜਦੋਂ ਜਾਨਵਰ ਸੜਕ ਤੇ ਤੋਰਨਾ ਹੋਵੇ, ਠੀਕ ਹੈ। ਹਾਂ, ਤੇ ਇਹ ਇੱਕ ਹੁੰਦੀ ਹੈ ਖੁਰੀ, ਇੱਕ ਹੁੰਦੇ ਸ਼ੂਜ਼। ਇੱਕ ਸ਼ੂਜ਼ ਹੁੰਦੇ ਜਿਹੜੇ ਸੁੰਬ ਵਾਲੇ ਹੁੰਦੇ ਹੈਗੇ, ਹਨਾ। ਉਹ ਆਪਾਂ ਜਦੋਂ ਸੁੰਬ ਦੇ ਉੱਪਰ ਪਾ ਦਿੰਦੇ ਉਹਦਾ ਕੋਈ ਨੁਕਸਾਨ ਨਹੀਂ ਹੁੰਦਾ ਹੈਗਾ, ਮਤਲਬ ਕਿ ਪੈਰ ਉੱਪਰ ਜਦੋਂ ਆਪਾਂ ਉਹਦੇ ਉੱਪਰ ਚੜਾ ਦਿੰਦੇ ਹੈਗੇ ਤੇ ਉਹਦੇ ਨਾਲ ਨਾ ਉਹਦਾ ਸਾਈਜ਼ ਘਟਦਾ ਕਿ ਜਦੋਂ ਆਪਾਂ ਉਹ ਲਾਹ ਦਿੰਦੇ ਹਾਂ, ਆਪਾਂ ਸਾਫ਼ ਸੂਫ ਕਰਨਾ ਹੁੰਦਾ ਪੈਰ, ਆਪਾਂ ਉਹ ਲਾਹ ਕੇ ਸਾਫ਼ ਕਰ ਸਕਦੇ ਹਾਂ, ਹਨਾ, ਤੇ ਉਹਨੂੰ ਵਾਪਸ ਚੜਾ ਦਿੰਦੇ ਹਾਂ। ਉਹ ਜਿੱਦਾਂ ਜਿੱਦਾਂ ਆਪਣਾ ਪੈਰ ਉਹ ਮਤਲਬ ਘੋੜੇ ਘੋੜੀ ਦਾ ਵੱਡਾ ਹੁੰਦਾ ਜਾਂਦਾ, ਉੱਦਾਂ ਉੱਦਾਂ ਸ਼ੂਜ਼ ਉਹ ਖੁੱਲਦਾ ਜਾਂਦਾ, ਉਹ ਪਲਾਸਟਿਕ ਦਾ ਹੁੰਦਾ ਹੈਗਾ, ਠੀਕ ਹੈ। ਖੁਰੀ ਹੁੰਦੀ ਹੈ ਜਿਹੜੀ, ਉਹ ਪੈਰ ਨੂੰ ਇੱਕ ਥਾਂ ਤੇ ਸਟੱਕ ਕਰ ਲੈਂਦੀ ਹੁੰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਵੀਰੇ।